ਆਹ ਇੱਕ ਮਾਸਟਰ ਦਾ ਮੁੰਡਾ 5 ਕਿੱਲਿਆਂ ਤੋਂ ਉੱਠ ਕੇ ਪੰਜਾਬ ਦਾ ਮੁੱਖ ਮੰਤਰੀ ਬਣਿਆ। ਪਿਛਲੇ 70 ਸਾਲ ਦੀ ਰਾਜਨੀਤੀ ਪਲਟ ਦਿੱਤੀ ਇਸ ਬੰਦੇ ਨੇ, ਪੂਰੀ ਰਾਜਨੀਤੀ ਪਲਟ ਦਿੱਤੀ ਇਸ ਬੰਦੇ ਨੇ। ਪਹਿਲੀ ਵਾਰ ਕੋਈ ਸੂਰਮਾ ਮੁੱਖ ਮੰਤਰੀ ਬਣਿਆ, ਪਹਿਲਾਂ ਤਾਂ ਸਾਰੇ ਉਹੀ ਪੁਰਾਣੇ ਹੀ ਬਣਦੇ ਸੀ। ਤੇ ਆਪਾਂ ਇਹਦਾ ਸਾਥ ਦਈਏ, ਕੀ ਮਾੜਾ ਕੀਤਾ? 70 ਸਾਲ ਦੀ ਲੁੱਟ। ਹੁਣ ਜੇ ਤੁਸੀਂ ਕਹੋਗੇ ਵੀ ਲੈ ਤੈਨੂੰ ਵੋਟਾਂ ਪਾਈਆਂ, ਤੂੰ ਆ, ਉਹ ਯਾਰ ਉਹਦੇ ਕੋਲ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਵੀ ਆਹ ਲਓ ਜੀ ਜਾਦੂ ਦੀ ਛੜੀ ਲਾਤੀ, ਆਹ ਹੋ ਗਿਆ, ਆਹ ਜਾਦੂ ਦੀ ਛੜੀ ਲਾਤੀ, ਆਹ ਹੋ ਗਿਆ। ਇਦਾਂ ਨਹੀਂ ਹੋਣਾ ਵੀਰੋ। 5, 7, 10 ਸਾਲ ਲੱਗਣਗੇ, ਹੌਲੀ ਹੌਲੀ ਸਭ ਸੈੱਟ ਕਰੂਗਾ। ਬੰਦਾ ਤਾਂ ਇਮਾਨਦਾਰ ਹੈ ਨਾ, ਠੱਗ ਨਹੀਂ ਹੈਗਾ, ਘਪਲੇਬਾਜ਼ੀਆਂ ਨਹੀਂ ਕਰਦਾ। ਜੇ ਇਹਨੇ ਇੰਨੀ ਵੀ ਘਪਲੇਬਾਜ਼ੀ ਕੀਤੀ, ਔਰ ਦਿੱਲੀ ਦੀਆਂ ਏਜੰਸੀਆਂ ਪੂਰੀਆਂ ਇਹਨਾਂ ਦੇ ਪਿੱਛੇ ਪਈਆਂ ਹੋਈਆਂ ਆਪ ਵਾਲਿਆਂ ਦੇ, ਕਰ ਹੀ ਨਹੀਂ ਸਕਦੇ। ਤੇ ਵੀਰੋ ਸਾਥ ਦਵੋ, ਐਵੇਂ ਤੁਸੀਂ ਲੋਕਾਂ ਪਿੱਛੇ ਲੱਗ ਕੇ ਜਾਓ, ਭਾੜੇ ਦੇ ਬੰਦਿਆਂ ਪਿੱਛੇ ਲੱਗ ਕੇ ਯਾਰ ਸੋਚੋ ਯਾਰ, 70 ਸਾਲ ਦੀ ਲੁੱਟ ਹੋਈ ਹੋਈ ਆ, ਉਹ 1 ਸਾਲ 'ਚ 2 ਸਾਲ 'ਚ ਕਿਵੇਂ ਸਹੀ ਹੋ ਜੂ ਮਾਮਲਾ? ਟਾਈਮ ਲੱਗਣਾ ਆ। ਖੁਦ ਵੀ ਪੰਜਾਬ ਦੇ ਲੋਕ ਭਾਈ ਪਿੰਡਾਂ ਆਉਣ ਪੰਜਾਬ 'ਚ, ਉੱਥੇ ਦਿਹਾੜੀਆਂ ਕਰਨ ਜਾਂਦੇ, 25-25, 50-50 ਲੱਖ ਲਾ ਕੇ। ਮੇਰੇ ਖਿਆਲ 'ਚ ਕੋਈ ਵੀ ਪੰਜਾਬ 'ਚ 5 ਕੁ ਲੱਖ ਦਾ ਕੰਮ ਸ਼ੁਰੂ ਕਰ ਲਓ, ਬੰਦਾ ਭੁੱਖਾ ਨਹੀਂ ਮਰਦਾ, ਹੈ ਨਾ? ਤੇ ਸਰਕਾਰ ਦਾ ਸਾਥ ਦਵੋ ਵੀਰੋ, ਭਗਵੰਤ ਮਾਨ ਜੀ ਦਾ ਸਾਥ ਦਵੋ, ਗੱਡ ਕੇ ਸਾਥ ਦਵੋ ਵੀਰੋ, ਗੱਡ ਕੇ। ਕਿਉਂਕਿ ਵੀਰੋ ਟਾਈਮ ਲੱਗਦਾ ਹਰ ਚੀਜ਼ ਨੂੰ। ਪੁਰਾਣੀ ਲੁੱਟ ਹੋਈ, ਬੜੀ ਵੱਡੀ ਲੁੱਟ ਹੋਈ ਹੈ, ਟਾਈਮ ਲੱਗਣਾ ਵੀਰੋ, ਹੌਲੀ ਹੌਲੀ ਸਾਰੇ ਕੰਮ ਹੋ ਜਾਣਗੇ। ਤੁਸੀਂ ਇਹ ਨਾ ਕਹੋ, ਤੁਸੀਂ ਫੇਰ ਪੁਰਾਣੀਆਂ ਪਾਰਟੀਆਂ ਲਿਆਓਗੇ ਤੇ ਉਹਦਾ ਜੋ ਕੀਤਾ ਅੱਗੇ ਉਹਨਾਂ ਹੁਣ ਵੀ ਉਹੀ ਕਰਨਾ ਵੀਰੋ। ਸਿਆਣੇ ਬਣੋ। ਤੇ ਜਿੱਦਾਂ ਮੈਂ ਤੁਹਾਨੂੰ ਕਿਹਾ ਵੀ ਭਗਵੰਤ ਮਾਨ ਜੀ ਦਾ ਸਾਥ ਦਿਓ, ਤੁਸੀਂ ਕਹਿੰਦੇ ਪਿੰਡਾਂ 'ਚ ਨਹੀਂ ਵੜਨ ਦੇਣਾ। ਜੇ ਤੁਸੀਂ ਪਿੰਡਾਂ 'ਚ ਨਾ ਵੜਨ ਦੇਵੋਗੇ ਤੇ ਯਾਰ ਕਿੱਦਾਂ ਚੱਲੂਗਾ ਕੰਮ? ਹੈਂ? ਉਹ ਕੁਛ ਕੁ ਬੰਦੇ ਜਿਹੜੇ ਆ ਪੰਪ ਦੇ ਦਿੰਦੇ ਵੀ ਤੂੰ ਪਿੰਡਾਂ 'ਚ ਨਾ ਵੜਨ ਦੇਈਂ, ਤੇਰਾ ਵੀਡੀਓ ਵਾਇਰਲ ਕਰ ਦਾਂਗੇ। ਉਹ ਇਦਾਂ ਦਾ ਇਹਨਾਂ ਪੰਪਾਂ 'ਚ ਨਾ ਆਓ ਵੀਰੋ, ਭਗਵੰਤ ਮਾਨ ਦਾ ਸਾਥ ਦਿਓ। ਬਾਕੀ ਤੁਹਾਨੂੰ ਮੈਂ ਇੱਕ ਗੱਲ ਇਹ ਵੀ ਦੱਸ ਦਿੰਦਾ ਆ, ਜਿੱਤਣਾ ਭਗਵੰਤ ਮਾਨ ਹੀ ਆ, ਜੋ ਮਰਜ਼ੀ ਹੋ ਜਾਏ। ਸਰਕਾਰ ਭਗਵੰਤ ਮਾਨ ਦੀ ਬਣਨੀ ਆ, ਠੀਕ ਆ। ਅਗਲੀ ਵਾਰ 98 ਸੀਟਾਂ ਲਈਆਂ ਸੀ, ਐਤਕੀ 70 ਸੀਟਾਂ ਲੈ ਲੈਣਗੇ। ਦੂਜੀਆਂ ਪਾਰਟੀਆਂ ਦਾ ਤਾਂ ਉਹੀ ਬਾਈਕਾਟ ਹੋ ਚੁੱਕਾ ਹੈ ਨਾ। ਬਾਕੀ ਭਗਵੰਤ ਮਾਨ ਜੀ ਜਿਹੜੇ ਆ ਦੇਵ ਮਾਨ ਵਰਗੇ ਫਾਲਤੂ ਜਿਹੇ ਐਮਐਲਏ ਇਹੋ ਜਿਹੇ ਅਗਲੀ ਵਾਰ ਨਹੀਂ ਕਰਨੇ। ਵਧੀਆ ਐਮਐਲਏ ਭਗਵੰਤ ਮਾਨ ਜੀ ਕਹਿੰਦੇ ਆ ਪੜ੍ਹੇ ਲਿਖੇ, ਇਹੋ ਜਿਹਿਆਂ ਨੂੰ ਨਹੀਂ, ਪੜ੍ਹੇ ਲਿਖੇ ਐਮਐਲਏ ਜਿਹੜੇ ਆ ਉਹ ਮਾਰਕੀਟ 'ਚ ਲਿਆਉਣੇ ਆ, ਖੜ੍ਹੇ ਕਰਨੇ ਆ ਤੇ ਹੌਲੀ ਹੌਲੀ ਸਭ ਹੋ ਜਾਊਗਾ ਵੀਰੋ। ਭਗਵੰਤ ਮਾਨ ਜੀ ਦਾ ਸਾਥ ਦਵੋ, ਸਰਕਾਰ ਦਾ ਸਾਥ ਦਵੋ ਤੇ ਹੌਲੀ ਹੌਲੀ ਸਾਰੇ ਕੰਮ ਹੋ ਜਾਣਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।